ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਬੀਤੀ ਦੇਰ ਰਾਤ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ accident Amritsar Majitha road bypass Khanna paper mill ਦੇ ਸਾਹਮਣੇ ਹੋਇਆ ਹੈ। ਉੱਥੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਸਵਿਫਟ ਗੱਡੀ ਜੋ ਕਿ ਕਿਸੇ ਵਿਆਹ ਦੇ ਪ੍ਰੋਗਰਾਮ ਤੋਂ ਪਰਿਵਾਰ ਸਮੇਤ ਆ ਰਹੀ ਸੀ, ਤਾਂ ਉਸ ਨੂੰ ਚਲਾਉਣ ਵਾਲਾ ਜਿਹੜਾ ਮਾਲਕ ਸੀ ਉਸਨੇ ਸ਼ਰਾਬ ਪੀਤੀ ਹੋਈ ਸੀ। ਜ਼ਿਆਦਾ ਸ਼ਰਾਬ ਪੀਤੀ ਹੋਣ ਕਰਕੇ ਉਸਨੇ ਆਪਣੀ ਗੱਡੀ ਪਹਿਲਾਂ ਇੱਕ ਟਰੈਕਟਰ ਤੇ ਫਿਰ ਦੋ ਮੋਟਰਸਾਈਕਲਾਂ ਦੇ ਵਿੱਚ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਇੰਨੀ ਜ਼ਬਰਦਸਤ ਟੱਕਰ ਹੋਣ ਦੇ ਨਾਲ ਮੋਟਰ ਸਵਾਰ ਨੌਜਵਾਨਾਂ ਦੇ ਵਿੱਚੋਂ ਇੱਕ ਦੀ ਲੱਤ ਟੁੱਟ ਗਈ ਹੈ, ਜਦਕਿ ਦੂਸਰੇ ਦਾ ਗਿੱਟਾ ਟੁੱਟਿਆ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਪਤਾ ਚੱਲਿਆ ਹੈ ਕਿ ਗੱਡੀ ਚਾਲਕ ਨੇ ਮੀਡੀਆ ਦੇ ਵੀ ਗੱਲ ਪੈਣ ਦੀ ਕੋਸ਼ਿਸ਼ ਕੀਤੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਦਿਨ ਦੇ ਵੇਲੇ ਸੀਸੀਟੀਵੀ ਕੈਮਰੇ ਖੰਗਾਲੇ ਜਾਣਗੇ, ਜਿਹੜਾ ਵੀ ਦੋਸ਼ੀ ਪਾਇਆ ਜਾਵੇਗਾ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਆਪਣਾ ਤੇ ਕੀ ਗੱਲ ਹੋਈ ਹੈ?
ਮੇਜਰ ਸਿੰਘ ਭਾਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਤੇ ਇੱਥੇ ਜਿਹੜਾ ਹਾਦਸਾ ਹੋਇਆ, ਕੀ ਕੀ ਹੋਇਆ ਕੀ ਸੀ?
ਮਹਿਤੇ ਦੇ ਭਾਜੀ। ਭਾਜੀ ਅਸੀਂ ਮਗਰੋਂ ਆਉਣ ਡੇ ਸੀ ਤੇ ਟਰੈਕਟਰ ਚਲਾਉਂਦੇ ਪਏ ਸੀ।
ਕਿਹੜੀ ਕੀ ਚਲਾਉਂਦੇ ਪਏ ਸੀ ਤੁਸੀਂ?
ਹਾਂਜੀ।
ਹਾਂਜੀ।
ਮਗਰੋਂ ਗੱਡੀ ਆਈ, ਸ਼ਰਾਬ ਨਾਲ ਰੱਜਿਆ ਸੀ ਤੇ ਉਹਨੇ ਵੀ ਸਾਡੇ 'ਚ ਮਾਰੀ ਤੇ ਨਾਲ ਮੋਟਰਸਾਈਕਲ ਵਾਲੇ ਦੇ ਵਿੱਚ ਮਾਰੀ। ਹਾਂਜੀ, ਤੇ ਸਾਡਾ ਟਰੈਕਟਰ ਉੱਤੇ ਚੜ ਗਿਆ ਡਿਵਾਈਡਰ ਤੇ।
ਡਿਵਾਈਡਰ ਤੇ? ਠੀਕ ਹੈ।
ਹਾਂਜੀ।
ਤੇ ਕਿੰਨੀ ਕੁ ਵਾਹਵਾ ਸਪੀਡ ਦੇ ਵਿੱਚ ਗੱਡੀ ਗਈ?
ਸਪੀਡ ਬਹੁਤ ਗੱਡੀ ਦੀ, ਬੜੀ ਸਪੀਡ ਸੀ।
ਗੱਡੀ ਸਪੀਡ ਦੇ ਵਿੱਚ ਹੀ।
ਡਰਾਈਵਰ ਕਿੱਦਾਂ ਸੀ?
ਹਾਂਜੀ।
ਡਰਾਈਵਰ ਲੋਕੀ ਕਹਿੰਦੇ ਦਾਰੂ ਦੂਰੂ
ਡਰਾਈਵਰ ਨੇ ਸ਼ਰਾਬ
ਦਾਰੂ ਪੀਤੀ ਸੀ, ਹਾਂਜੀ।
ਪੀਤੀ ਸੀ। ਪੀਤੀ ਸੀ ਉਹਨੇ?
ਪੀਤੀ, ਹਾਂਜੀ, ਦਾਰੂ ਜ਼ਿਆਦਾ ਪੀਤੀ ਸੀ।
ਜ਼ਿਆਦਾ ਪੀਤੀ ਸੀ?
ਚਲਾ ਰਿਹਾ ਸੀ ਮੈਂ।
ਟਰੈਕਟਰ ਤੁਸੀਂ ਚਲਾਉਂਦੇ ਪਏ ਸੀ? ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਹਾਦਸਾ ਹੋਇਆ ਜੀ ਇਹ?
ਹਾਂਜੀ ਹਾਂਜੀ। ਖੰਨਾ ਪੇਪਰ ਮਿਲ ਦੇ ਸਾਹਮਣੇ ਭਾਜੀ।
ਉੱਥੇ ਐਕਸੀਡੈਂਟ, ਤੁਸੀਂ ਕਿਹੜੀ ਜਗ੍ਹਾ ਤੇ ਜਾਣਾ, ਕਿੱਥੇ?
ਅਸੀਂ ਭਾਜੀ ਖਾਲੀ ਕਰਕੇ ਫੇਰ ਖੰਨਾ ਪੇਪਰ ਮਿਲ 'ਚ ਹੀ ਜਾਣਾ ਸੀ।
ਤੇ ਤੁਸੀਂ ਡਰਦੇ ਕਿੱਧਰ ਨੂੰ ਚਲ ਗਏ ਹੋ?
ਹਾਂਜੀ।
ਕਿੱਧਰ ਨੂੰ ਚਲ ਗਏ ਤੁਸੀਂ?
ਅਸੀਂ ਅੱਗੇ ਨੂੰ ਚਲੇ ਗਏ ਭਾਜੀ।
ਕਿਹੜੀ ਗੱਲੋਂ?
ਡਰ ਗਏ ਵੀ ਗੱਡੀ ਵੱਜ ਗਈ।
ਸਾਨੂੰ ਉਹ ਸਿਕਿਉਰਿਟੀ ਵਾਲਿਆਂ ਕਿਹਾ ਮਤਲਬ ਵੀ ਤੁਸੀਂ ਗੱਡੀ ਲਾ।
ਸਿਕਿਉਰਿਟੀ ਵੀ ਅੱਗੇ ਲੈ ਜਾਓ, ਅੱਗੇ ਲੈ ਜਾਓ।
ਬਲਦੇਵ ਸਿੰਘ।
ਤੇ ਇਹ ਹਾਦਸਾ ਕਿਹੜੀ ਜਗ੍ਹਾ ਤੇ ਹੋਇਆ ਸੀ?
ਇਹ ਭਾਈ ਖੰਨਾ ਪੇਪਰ ਮਿਲ ਦੇ ਸਾਹਮਣੇ ਆ।
ਤੁਸੀਂ ਨਾਲ ਹੀ ਸੀ ਗੱਡੀ 'ਚ?
ਹਾਂਜੀ, ਮੈਂ ਨਾਲ ਹੀ, ਇਹ ਮੁੰਡਾ ਚਲਾ ਰਿਹਾ ਸੀ ਤੇ ਮੈਂ ਨਾਲ ਬੈਠਾ ਸੀ।
ਠੀਕ ਹੈ।
ਕਿਹਦੇ ਤੇ ਗਏ ਸੀ?
ਹਾਂਜੀ, ਟਰੈਕਟਰ ਤੇ ਸੀ ਅਸੀਂ ਤੇ ਪਿੱਛੋਂ ਗੱਡੀ ਸਪੀਡ 'ਚ ਆਈ ਆ, ਅਸੀਂ ਆਪਣਾ ਮੋੜ ਕੱਟ ਗਏ ਆ ਤੇ ਉਹਨੇ ਆਣ ਕੇ ਪਿੱਛੋਂ ਮਾਰੀ ਆ।
ਕਿਹਦੇ ਤੇ ਗਏ ਸੀ? ਅੱਛਾ ਜੀ। ਹੂੰ।
ਮਾਰੀ ਆ ਤੇ ਮੋਟਰਸਾਈਕਲ ਤੇ ਆਉਣ ਡੇ, ਮੋਟਰਸਾਈਕਲਾਂ ਵੀ ਸਾਡੇ ਨਾਲ ਹੀ ਮੋੜ ਕੱਟੇ ਆ।
ਅੱਛਾ ਜੀ।
ਮੋਟਰਸਾਈਕਲ ਵਾਲਿਆਂ ਨੂੰ ਚੁੱਕ ਕੇ ਉਹਨੇ ਮਾਰਿਆ ਸਾਈਡ ਤੇ।
ਅੱਛਾ।
ਹਾਂਜੀ, ਉਹਨਾਂ ਦੇ ਲੱਗ ਗਈਆਂ ਸੱਟਾਂ ਸੁੱਟਾਂ।
ਸੱਟਾਂ ਸੁੱਟਾਂ ਉਹਨਾਂ ਦੇ ਲੱਗੀਆਂ?
ਹਾਂਜੀ, ਉਹਨਾਂ ਦੇ ਸੱਟਾਂ ਲੱਗੀਆਂ ਵਾ। ਉਸੇ ਵੇਲੇ ਐਂਬੂਲੈਂਸ ਆਈ, ਉਹਨਾਂ ਚੁੱਕ ਕੇ ਤੇ ਮਤਲਬ ਲੈ ਗਏ ਆ।
ਹਸਪਤਾਲ?
ਹਾਂਜੀ, ਹਸਪਤਾਲ ਲੈ ਗਏ ਆ।
ਗੱਡੀ ਤੇਜ਼ ਸੀ ਕਿ ਕਿਸ ਤਰ੍ਹਾਂ?
ਗੱਡੀ ਤੇਜ਼ ਸੀ, ਉਹ ਆਏ ਆਪਣੇ ਵਿਆਹ ਵੂਹ ਵੇਖ ਕੇ ਆਏ ਸੀ ਤੇ ਮਤਲਬ ਉਹਨਾਂ ਸ਼ਰਾਬ ਸ਼ਰੂਬ ਪੀਤੀ ਸੀ ਜ਼ਿਆਦੀ।
ਕਿੰਨੇ ਕੁ ਬੰਦੇ ਸੀ ਗੱਡੀ ਦੇ ਵਿੱਚ?
ਬੰਦੇ ਸਾਰੇ ਮਤਲਬ ਉਹਨਾਂ ਦੀ ਫੈਮਿਲੀ ਸੀ ਆਪਣੀ ਬੈਠੀ ਵਿੱਚ।
ਅੱਛਾ ਜੀ।
ਹਾਂਜੀ, ਤੇ ਕੋਈ ਸੱਟ ਪਿੱਟ ਨਹੀਂ ਲੱਗੀ ਹੈਗੀ।
ਅੱਛਾ।
ਹਾਂਜੀ, ਉਹ ਸਹੀ ਸਲਾਮਤ ਸੀ, ਬਾਕੀ ਮੋਟਰਸਾਈਕਲ ਵਾਲਿਆਂ ਦੇ ਲੱਗੀ ਹੈ। ਗੱਡੀ ਜਿਹੜੀ ਹੈ ਨਾ, ਗੱਡੀ ਉਹ ਗਾੜੀਓਂ ਟੁੱਟ ਗਈ ਹੈ।
ਠੀਕ ਹੈ ਭਾਈ।
ਇਸ ਤਰ੍ਹਾਂ ਜਿਹੜਾ ਇੱਥੇ ਐਕਸੀਡੈਂਟ ਹੋਇਆ ਆਪਣਾ ਪੇਪਰ ਮਿਲ ਦੇ ਸਾਹਮਣੇ, ਇਹ ਜਿਹੜਾ ਸਵਿਫਟ ਕਾਰ ਵਾਲਾ ਸੀ ਨਾ, ਇਹ ਬੜਾ ਫੁੱਲ ਰੱਜਿਆ ਹੋਇਆ ਸੀ। ਇਸ ਵੇਲੇ ਪਾਰਵਤੀ ਹਸਪੀਟਲ ਆ ਤੇ ਇਹਦੇ ਵਿੱਚ ਨਾਲ 6-7 ਸਵਾਰੀਆਂ ਬੈਠੀਆਂ, 2-3 ਲੇਡੀ ਸੀ, 2-3 ਬੱਚੇ ਸੀ ਤੇ ਆਪ ਉਹ ਮਤਲਬ ਕਿ ਚਲਾ ਰਿਹਾ ਸੀ।
ਤੇ ਉਹਦੇ ਕਰਕੇ ਪਿੱਛੋਂ ਲਿਆ ਕੇ ਪਹਿਲਾਂ ਟਰਾਲੀ 'ਚ ਵੱਜਾ। ਟਰਾਲੀ ਜਿਹੜੀ ਆ ਉਹ ਮਤਲਬ ਸਾਈਡ ਨੂੰ ਘੁੰਮ ਗਈ ਆ। ਉਸ ਤੋਂ ਬਾਅਦ ਜਿਹੜੇ ਆਹ ਵੇਖੋ ਜਿੱਥੇ ਆ ਮੋਟਰਸਾਈਕਲ ਖੜਾ, ਇਸੇ ਸਾਈਡ ਤੇ ਮੋਟਰਸਾਈਕਲ ਜਾ ਰਹੇ ਜਿਹੜੇ ਦੋ ਤਿੰਨ, ਮੁੜ ਕੇ ਉਹਨਾਂ 'ਚ ਵੱਜਾ। ਇੱਕ ਬੱਚਾ ਪਾਰਵਤੀ ਹਸਪਤਾਲ ਦਾਖਲ ਆ, ਉਹਦਾ ਪੈਰ ਜਿਹੜਾ ਗਿੱਟਾ ਬਿਲਕੁਲ ਫ੍ਰੈਕਚਰ ਹੋ ਗਿਆ ਦੋਨੇ ਸਾਈਡਾਂ ਤੇ। ਇੱਕ ਜਿਹੜਾ ਉਹਦੀ ਲੱਤ ਟੁੱਟੀ ਆ, ਉਹਨੂੰ ਪਤਾ ਨਹੀਂ ਕਿਹੜੇ ਹਸਪਤਾਲ ਖੜਿਆ।
ਕਿੰਨੇ ਮੋਟਰਸਾਈਕਲ ਸੀ ਜਿਹੜੇ ਇਸ ਐਕਸੀਡੈਂਟ ਵਿੱਚ ਇਨਵੋਲਵ?
ਦੋ ਸੀ ਮੇਰਾ ਹਲੇ, ਇੱਕ ਜਿਹਨੂੰ ਲੱਤ ਟੁੱਟੀ ਆ ਤੇ ਇੱਕ ਜਿਹੜਾ ਗਿੱਟਾ ਟੁੱਟਾ ਉਹ ਪਾਰਵਤੀ ਹਸਪਤਾਲ ਆ, ਦੂਜੇ ਦਾ ਨਹੀਂ ਪਤਾ ਉਹਨੂੰ ਕਿੱਥੇ ਲੈ ਗਏ ਆ।
ਪਾਰਵਤੀ ਦੇ।
ਤੇ ਜਿਹੜਾ ਪਾਰਵਤੀ ਹਸਪਤਾਲ ਉਹਨੂੰ ਐਂਬੂਲੈਂਸ ਲੈ ਕੇ ਗਈ ਆ।
ਓਕੇ। ਤੇ ਉਹਨਾਂ ਦੇ ਮੋਟਰਸਾਈਕਲ ਜਿਹੜੇ ਉਹ ਕਿੱਥੇ ਆ?
ਮੋਟਰਸਾਈਕਲ ਇਹਨਾਂ ਨੇ ਖੜੇ ਆ ਆਪ, ਜਿਹੜੇ ਉਹਦੇ ਮਤਲਬ ਰਿਸ਼ਤੇਦਾਰ ਆਏ ਮਗਰ।
ਓਕੇ, ਇਹਨਾਂ ਨੇ ਮੋਟਰਸਾਈਕਲ ਮਤਲਬ ਇੱਥੋਂ ਮੌਕੇ ਤੋਂ
ਹਾਂਜੀ, ਉਹਦਾ ਦੂਜੇ ਮੁੰਡੇ ਦਾ ਨਹੀਂ ਪਤਾ, ਜਿਹੜਾ ਇਸ ਮੁੰਡੇ ਦਾ ਜਿਹੜਾ ਪਾਰਵਤੀ ਹਸਪਤਾਲ ਆ ਉਹਦਾ ਮੋਟਰਸਾਈਕਲ ਜਿਹੜਾ ਉਹ ਉਹਦੇ ਖੜਿਆ ਦੂਜੇ ਭਰਾ ਭਰੂ ਜਿਹੜੇ ਨਾਲ ਆਏ ਪਰਿਵਾਰ ਨੇ।
ਉਹਨਾਂ ਦੇ ਖੜਿਆ ਆ। ਓਕੇ।
ਹਾਂਜੀ, ਉਹਦੇ ਪਰਿਵਾਰ ਨੇ ਮੋਟਰਸਾਈਕਲ ਖੜਿਆ ਉਹਨਾਂ ਦਾ।
ਸਰ, ਤੁਸੀਂ ਐਕਸੀਡੈਂਟ ਵੇਖਿਆ ਮੌਕੇ ਤੇ?
ਸਰ, ਮੈਂ ਉਦੋਂ ਕੋਈ 5 ਮਿੰਟ ਦੀ ਗੱਲ ਹੋਣੀ, 3 ਮਿੰਟ ਦੀ, ਜਦੋਂ ਮੈਂ ਇੱਥੇ ਪਹੁੰਚਿਆ। ਅਸੀਂ ਵੀ ਕੰਮ ਤੋਂ ਆ ਰਹੇ ਹਾਂ।
ਤੁਸੀਂ ਮਤਲਬ ਕਿ ਵੇਖਿਆ, ਤੁਸੀਂ ਵੇਖਿਆ ਤਕਰੀਬਨ ਸਾਰਾ?
ਹਾਂਜੀ ਹਾਂਜੀ ਹਾਂਜੀ, ਕੰਮ ਤੋਂ ਹੀ ਆ ਰਹੇ ਹਾਂ ਅਸੀਂ।
ਇਹ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਜਿਹੜਾ?
ਇੱਥੇ ਹੀ ਹੋਇਆ ਸਾਰਾ, ਪੇਪਰ ਮਿਲ ਦੇ ਸਾਹਮਣੇ, ਖੰਨਾ ਪੇਪਰ ਮਿਲ ਦੇ ਸਾਹਮਣੇ ਬਿਲਕੁਲ। ਹਾਂਜੀ।
ਜੀ ਸਰ, ਕੀ ਮਾਮਲਾ ਜਿਹੜਾ ਤੇ ਅੱਜ ਹੋਇਆ ਇੱਥੇ ਥਾਣਾ ਪੇਪਰ ਮਿਲ ਸਾਹਿਬ?
ਫਿਰ ਤੁਹਾਡੇ ਵੀ ਸਾਹਮਣੇ, ਤੁਸੀਂ ਸਾਨੂੰ ਪਹਿਲਾਂ ਆਏ ਜੇ।
ਸਰ, ਤੁਸੀਂ ਵੀ ਪਹੁੰਚੇ ਨਾ, ਥੋੜਾ ਦੱਸੋ ਤੇ।
ਤੁਸੀਂ ਮੌਕੇ ਤੇ ਆਏ ਜੇ, ਕੀ ਤਫਤੀਸ਼ ਕੀਤੀ ਜੇ?
ਅਸੀਂ ਮੌਕੇ ਤੇ ਵੇਖਿਆ ਗੱਡੀ ਵੱਜੀ ਪਈ ਆ,
ਪੁਲਿਸ ਵੱਲੋਂ ਕਾਰਵਾਈ ਹੋਈ?
ਹਾਂਜੀ
ਗੱਡੀ ਵੱਜੀ ਪਈ ਆ, ਠੀਕ ਹੈ। ਤੇ ਜਿਹੜੇ ਬੰਦੇ ਆ ਉਹ ਕਿਹੜੇ ਹਸਪੀਟਲ ਆ, ਉਹ ਜਾ ਕੇ ਵੇਖਦੇ ਆ, ਉਹ ਇਨਫੋਰਮੇਸ਼ਨ ਆਉਂਦੀ ਕਿਹੜੇ ਹਸਪੀਟਲ ਆ, ਉਹਨਾਂ ਦੇ ਬਿਆਨ ਲਵਾਂਗੇ ਕੀ ਗੱਲ ਆ।
ਸਰ, ਗੱਡੀ ਕਿੱਥੋਂ ਦੀ ਆਉਂਦੀ ਸੀ, ਕੁਝ ਪਤਾ ਲੱਗਿਆ? ਪਰਿਵਾਰ ਵੀ ਇੱਥੇ ਸੀ ਜਦੋਂ ਗੱਡੀ
ਹਾਂਜੀ, ਕੋਈ ਹੈ ਹੀ ਨਹੀਂ ਇੱਥੇ, ਉਹ ਗੱਡੀ ਛੱਡ ਕੇ ਚਲੇ ਗਏ।
ਸਰ, ਜਦੋਂ ਤੁਸੀਂ ਆਏ ਉਦੋਂ ਇੱਥੇ ਹੈਗੇ ਸੀ, ਪਰਿਵਾਰ ਵਾਲੇ ਵੀ ਇੱਥੇ ਹੈਗੇ ਸੀ? ਜਦੋਂ ਤੁਸੀਂ ਇੱਥੇ ਆਏ ਸੀ, ਪਰਿਵਾਰ ਵਾਲੇ ਵੀ ਇੱਥੇ ਸੀ?
ਕੋਈ ਸਾਹਮਣੇ ਨਹੀਂ ਆਇਆ ਸਾਡੇ।
ਹਾਂਜੀ।
ਇੱਥੋਂ ਚੜ੍ਹ ਚਲ ਗਏ ਜਦੋਂ ਆਏ।
ਹੁਣ ਕੀ ਕਾਰਵਾਈ ਕੀਤੀ ਜਾਏਗੀ ਸਰ ਜੀ?
ਇਹ ਜਦੋਂ ਗੱਡੀ ਹੁਣ ਟੋਅ ਕਰਕੇ ਲੱਗੇ ਖੜਨ, ਜੋ ਵੀ ਇਹ ਸਾਹਮਣੇ ਆਇਆ, ਜਿਹੜਾ ਕੋਈ ਬਿਆਨ ਦਊਗਾ ਆਣ ਕੇ, ਜਿਹੜਾ ਕੋਈ ਨੁਕਸਾਨ ਹੋਇਆ ਹੋਊਗਾ ਉਹ ਸਾਹਮਣੇ ਆਏਗਾ ਤੇ ਫਿਰ ਉਹਦੀ ਕਾਰਵਾਈ ਕਰਾਂਗੇ।
ਜਿਹੜੇ ਸਰ ਉਹ ਮੀਡੀਆ ਨੂੰ,
ਸਰ, ਐਕਸੀਡੈਂਟ ਹੋਇਆ ਤਾਂ ਸੀਸੀਟੀਵੀ ਵਗੈਰਾ ਕਢਾਈ ਜਾਏਗੀ?
ਸਾਰੇ ਭਾਜੀ ਜੋ ਹੈਗਾ ਇਹਦਾ
ਸਰ ਉਹ ਮੀਡੀਆ ਦੇ ਵੀ ਗੱਲ ਪਏ,
ਭਾਜੀ ਉਹ ਵੀ ਕਰਾਂਗੇ। ਜਿਹੜਾ ਬੰਦਾ ਤੁਹਾਡੇ ਗਲ ਪਿਆ ਵਾ
ਉਹ ਮੀਡੀਆ ਜਿਹੜੇ ਗੱਲ ਪਏ ਉਹਦੀ ਕਾਰਵਾਈ ਕੀਤੀ ਜਾਏਗੀ। ਬਹੁਤ ਮਦਦ ਜਿਹੜਾ ਬੋਲੇ।
ਉਹ ਜਿਹੜਾ ਕੋਈ ਜਿਹੜਾ ਵੇਖੋ ਭਾਜੀ, ਜਿਹੜਾ ਬੰਦਾ ਇੱਥੇ ਵੀਡੀਓ ਕਢਾਵਾਂਗੇ ਆਪਾਂ, ਸਵੇਰੇ ਵੇਖਾਂਗੇ, ਜੋ ਹੋਊਗਾ ਸਾਹਮਣੇ ਉਹ ਕਰਾਂਗੇ।
Aone Punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।